Pathankot ਤੋਂ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਸਰਕਾਰੀ ਸਕੂਲ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੇ ਇਰਾਦੇ ਨਾਲ ਚਾਰ ਚੋਰ ਪਿੰਡ ਦੇ ਸਰਕਾਰੀ ਸਕੂਲ ਦੇ ਬਾਹਰ ਪੁੱਜੇ। ਪਿੰਡ ਦੇ ਲੋਕਾਂ ਵੱਲੋਂ ਸ਼ੱਕ ਹੋਣ ਤੇ ਜਦ ਰੌਲਾ ਪਾਇਆ ਗਿਆ ਤਾਂ ਤਿੰਨ ਚੋਰ ਮੌਕੇ ਤੋਂ ਹੋਏ ਰਫੂ ਚੱਕਰ, ਮਗਰ ਇੱਕ ਚੋਰ ਜਿਹੜਾ ਕਿ ਸਕੂਲ ਦੇ ਅੰਦਰ ਚੋਰੀ ਦੇ ਇਰਾਦੇ ਨਾਲ ਦਾਖਲ ਹੋ ਗਿਆ ਸੀ, ਉਸ ਨੂੰ ਪਕੜ ਔਰ ਉਸ ਦੀ ਲੋਕਾਂ ਵੱਲੋਂ ਰੱਜ ਕੇ ਕੀਤੀ ਗਈ ਸੇਵਾ। ਪੁਲਿਸ ਨੂੰ ਵੀ ਕੀਤਾ ਗਿਆ ਸੂਚਿਤ। ਪੁਲਿਸ ਵੀ ਮੌਕੇ ਤੇ ਪੁੱਜੀ ਤੇ ਚੋਰ ਨੂੰ ਪਕੜ ਆਪਣੇ ਨਾਲ ਲੈ ਗਈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਕਿ ਮੈਨੂੰ ਨਾ ਅਚਾਨਕ ਇੱਕ ਸਾਡੇ ਜਿਹੜੇ ਕੰਮ ਕਰਦੇ ਨੇ ਇੱਥੇ ਸਕੂਲ ਦੇ ਵਿੱਚ ਵਰਕਰ, ਉਹਨਾਂ ਦੇ ਬੇਟੇ ਦਾ ਫੋਨ ਆਇਆ, ਜਿਹੜਾ ਕਿ ਸਾਡੇ ਚੇਅਰਮੈਨ ਵੀ ਹੈ, ਕਿ ਇੱਥੇ ਸਕੂਲ ਦੇ ਵਿੱਚ ਕੋਈ ਬੰਦੇ ਅੰਦਰ ਵੜੇ ਦੇ ਨੇ। ਫੋਨ ਆਉਣ ਦੇ ਉੱਤੇ ਜਿਸਲੇ ਮੈਂ ਇੱਥੇ ਪਹੁੰਚਿਆ ਤੇ ਉਹਨੂੰ ਬੰਦੇ ਨੂੰ ਇਹਨਾਂ ਫੜਿਆ ਦਾ ਸੀ। ਮੈਂ ਇੱਥੇ ਪਹੁੰਚਦੇ ਸਾਰ ਹੀ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਜਿਹੜੀ ਇੱਥੇ ਪਹੁੰਚ ਗਈ ਹੈ ਤੇ ਉਸ ਬੰਦੇ ਨੂੰ ਫੜ ਕੇ ਤੇ ਲੈ ਗਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਸਕੂਲਾਂ ਦੇ ਵਿੱਚ ਇੱਥੇ ਆਲੇ ਦੁਆਲੇ ਚੋਰੀਆਂ ਹੁੰਦੀਆਂ ਨੇ, ਉਹਦੇ ਉੱਤੇ ਨਕੇਲ ਪਾਈ ਜਾਏ ਤੇ ਪੁਲਿਸ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਉੱਤੇ ਕਰੇ।
ਕੋਈ ਚੋਰੀ ਵੀ ਹੋਇਆ ਕੋਈ ਸਮਾਨ ਵਗੈਰਾ?
ਚੋਰੀ ਅਜੇ ਅਸੀਂ ਦੇਖਿਆ ਨਹੀਂ ਚੰਗੀ ਤਰ੍ਹਾਂ ਨਾਲ, ਪਰ ਜੇ ਦੇਖਾਂਗੇ ਤਾਂ ਉਹਨਾਂ ਨੂੰ ਦੱਸ ਦੇਵਾਂਗੇ ਜੇ ਕੋਈ ਚੋਰੀ ਹੋਇਆ ਤੇ। ਪਰ ਮੈਨੂੰ ਲੱਗਦਾ ਕਿ ਕੋਈ ਹੈ ਉਹ ਅੰਦਰ ਵੜਨ ਦੀ ਕੋਸ਼ਿਸ਼ ਹੀ ਕਰੇ, ਕੋਸ਼ਿਸ਼ ਕੀ ਕਿ ਅੰਦਰ ਵੜਿਆ ਹੀ ਤੇ ਇਹਨਾਂ ਨੇ ਉਹਨੂੰ ਦਬੋਚ ਲਿਆ ਆ ਪਿੰਡ ਵਾਲਿਆਂ ਨੇ। ਪਿੰਡ ਵਾਲਿਆਂ ਨੇ ਜਿਹੜਾ ਆ ਉਹ ਬੜਾ ਸਹਿਯੋਗ ਹੈ ਜਿਹੜਾ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਤੇ ਉਹਨੂੰ ਬੰਦੇ ਨੂੰ ਫੜ ਕੇ ਰੱਖਿਆ ਹੈ। ਇਹਦੇ ਨਾਲ ਇਹ ਪੂਰਾ ਗੈਂਗ ਹੈ, ਕਹਿੰਦੇ ਤਿੰਨ ਤਿੰਨ ਕੁ ਬੰਦੇ ਜਿਹੜੇ ਨੇ ਉਹ ਭੱਜ ਗਏ ਨੇ ਇਹਨਾਂ ਨੂੰ ਦੇਖ ਕੇ, ਤੇ ਜਿਹੜਾ ਇੱਕ ਫੜਿਆ ਉਹ ਅਸੀਂ ਪੁਲਿਸ ਦੇ ਹਵਾਲੇ ਕਰ ਦਿੱਤਾ।